ਪਟਿਆਲਾ ਦੇ ਪਿੰਡ ਦੌਲਤਪੁਰ ਦੇ ਵਿੱਚ ਅੱਜ ਪਟਿਆਲਾ ਪੁਲਿਸ ਦੇ ਵੱਲੋਂ ਕੱਲ ਦਰਸ਼ਨ ਨਗਰ ਰਜਤਵੀਰ Singh ਦੇ ਮਕਾਨ ਦੇ ਵਿੱਚੋਂ ਮਿਲੇ ਬੰਬਾਂ ਨੂੰ ਬਲਾਸਟ ਕਰਕੇ ਨਸ਼ਟ ਕੀਤਾ ਗਿਆ। ਬਲਾਸਟ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਜੇਕਰ ਇਹ ਬੰਬ ਅਸਲ ਜ਼ਿੰਦਗੀ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਤਾਂ ਇਸ ਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਸੀ।
ਸਰ, ਜਿਹੜੇ ਕੱਲ ਬੰਬ ਪਕੜੇ ਗਏ ਸੀ, ਉਹਨਾਂ 'ਚ ਕਿਵੇਂ ਦੱਸ ਰਹੀ?
ਜਿਹੜੇ ਕੱਲ ਪਟਿਆਲਾ ਦੇ ਦਰਸ਼ਨ ਨਗਰ ਦੇ ਵਿੱਚੋਂ ਬੰਬ ਰਿਕਵਰ ਹੋਏ ਸੀ, ਉਹਨਾਂ ਨੂੰ ਅੱਜ ਅਸੀਂ ਬੰਬ ਡਿਸਪੋਜ਼ਲ ਸਕੁਐਡ ਟੀਮ ਜਿਹੜੀ ਸਾਡੀ ਹੈਗੀ ਹੈ ਪੀਏਪੀ ਜਲੰਧਰ ਤੋਂ ਆਈ ਸੀ, ਤਾਂ ਉਹ ਜਿਹੜੇ ਐਕਸਪਰਟ ਟੀਮ ਹੈਗੀ ਸੀ, ਉਹਨਾਂ ਵੱਲੋਂ ਡਿਸਪੋਜ਼ ਆਫ ਕੀਤਾ ਗਿਆ। ਡਿਸਪੋਜ਼ ਆਫ ਜਿਹੜੇ ਜਾਬਤੇ ਅਨੁਸਾਰ ਜਿਹੜਾ ਡਿਸਪੋਜ਼ ਆਫ ਕੀਤਾ ਹੈ, ਫਾਇਰ ਬ੍ਰਿਗੇਡ ਤੇ ਹੋਰ ਤੇ ਡਾਕਟਰ ਦੀ ਟੀਮ ਅਸੀਂ ਹਾਜ਼ਰ ਰੱਖ ਕੇ ਸਾਰੀ ਕਾਰਵਾਈ ਕੀਤੀ।
कितने के बम नष्ट किए हैं सर यहाँ पर?
ਜਿਹੜੇ ਵੀ ਸਾਡੀ ਰਿਕਵਰੀ ਹੈਗੀ ਸੀ, ਉਹਦੇ ਵਿੱਚ ਕੁਝ ਬੰਬ ਇਹਨਾਂ ਨੇ ਡਿਫਿਊਜ਼ ਕੀਤੇ ਆ ਤੇ ਕੁਝ ਜਿਹੜੇ ਹੈਗੇ ਆ ਤੇ ਜਿਹੜੇ ਡਿਫਿਊਜ਼ ਨਾ ਹੋਣ ਯੋਗ ਬੰਬ ਸੀ, ਉਹਨਾਂ ਨੂੰ ਇੱਥੇ ਬਲਾਸਟ ਕਰਾ ਕੇ ਅਸੀਂ ਡਿਸਪੋਜ਼ ਆਫ।
ਇਸ ਤੋਂ ਇਲਾਵਾ ਸਰ, ਕੋਈ ਸੇਫਟੀ ਦਾ ਪ੍ਰਬੰਧ ਵੀ ਕੀਤਾ ਗਿਆ ਸੀ ਮੁਲਾਜ਼ਮਾਂ ਦੇ?
ਸੇਫਟੀ ਦੇ ਪ੍ਰਬੰਧ ਵਾਸਤੇ ਸਾਡੇ ਕੋਲ ਮੈਡੀਕਲ ਟੀਮ ਹਾਜ਼ਰ ਸੀ, ਸਾਡਾ ਫਾਇਰ ਬ੍ਰਿਗੇਡ ਜਿਹੜੀ ਹੈਗੀ ਆ ਉਹ ਹਾਜ਼ਰ ਸੀ ਤੇ ਜਿਹੜੀਆਂ ਬੰਬ ਡਿਸਪੋਜ਼ਲ ਟੀਮ ਹੈਗੀ ਆ ਸਾਡੀ, ਉਹ ਐਕਸਪਰਟ ਹੈਗੇ ਨੇ, ਉਹਨਾਂ ਕੋਲ ਜੋ ਆਪਣਾ ਸਾਜੋ ਸਮਾਨ ਸਾਰਾ ਉਹਨਾਂ ਦੇ ਨਾਲ।
सर, कितनी मात्रा में जो आज बम डिस्पोज किए हैं, वो जब ब्लास्ट किए हैं, उसकी मात्रा कितनी थी कुछ?
ਮਾਤਰਾ ਦੇ ਵਿੱਚ ਜਿਹੜੀ ਕੁਆਂਟੀਟੀ ਦੇ ਵਿੱਚ ਜਿਹੜੀ ਇਹਨਾਂ ਨੇ ਕੀਤੇ ਹੈਗੇ ਆ, ਮੈਂ ਪਹਿਲਾਂ ਹੀ ਦੱਸਿਆ ਕਿ ਰਿਕਵਰੀ ਦੇ ਅਕੋਰਡਿੰਗਲੀ ਅਸੀਂ ਜਿਹੜੀ ਹੈਗੀ ਸਾਡੇ ਕੀਤੇ ਆ, ਬਟ ਉਹ ਕੁਝ ਮੈਟਰ ਸਾਡਾ ਅੰਡਰ ਇਨਵੈਸਟੀਗੇਸ਼ਨ ਹੈ, ਇਸ ਕਰਕੇ ਅਸੀਂ ਕੁਝ ਰਿਵੀਲ
ਸਰ, ਇਸ ਕੇਸ ਕੁਝ ਹੋਰ ਵੀ ਹੱਥ ਲੱਗਿਆ ਕੋਈ ਅੱਗੇ ਕੁਝ ਨਵੀਂ, ਮਤਲਬ ਕੀ ਕਾਰਨ ਪਤਾ ਲੱਗਿਆ ਕੁਝ ਕੀ ਕਾਰਨ?
ਅੱਜ ਸਿਰਫ ਅਸੀਂ ਬੰਬ ਡਿਸਪੋਜ਼ਲ ਇੱਥੇ ਜਿਹੜੇ ਹੈਗੇ ਨੇ ਇਹਨਾਂ ਨੂੰ ਡਿਸਪੋਜ਼ ਆਫ ਕੀਤਾ ਹੈ। ਜੇ ਫਰਦਰ ਕੋਈ ਇਨਵੈਸਟੀਗੇਸ਼ਨ 'ਚ ਅਪਡੇਟ ਹੋਇਆ ਤਾਂ ਤੁਹਾਨੂੰ ਅਸੀਂ ਦੱਸ ਦਿਆਂਗੇ।
ठीक है, thank you.
Patiala ਤੋਂ ਅਮਰਜੀਤ Singh ਦੀ ਰਿਪੋਰਟ, ਪਹਿਰੇਦਾਰ ਟੀਵੀ।
Audio Jungle.